ਜ਼ਿੰਦਗੀ ਵਿੱਚ ਲਗਾਤਾਰ ਤੁਰਦੇ ਰਹਿਣ ਦੇ ਨਾਲ ਹੀ ਰਾਹਾਂ ਮਿਲਦੀਆਂ ਹਨ। ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਰੁਕ ਜਾਈਏ, ਖੜ੍ਹ ਜਾਈਏ, ਤਾਂ ਸਾਨੂੰ ਬੇਲੋੜੀਆਂ ਸਲਾਹਾਂ ਮਿਲਦੀਆਂ ਹਨ। ਇਸੇ ਤਰ੍ਹਾਂ ਕਿਹਾ ਜਾਂਦਾ ਹੈ ਕਿ ਕਿਸੇ ਦੇ ਚਿਹਰੇ ਨੂੰ, ਕਿਸੇ ਦੀ ਜ਼ਿੰਦਗੀ ਨੂੰ ਖੁਸ਼ੀ ਦੇ ਕੇ ਦੇਖੋ, ਤੁਹਾਨੂੰ ਹੀਰਿਆਂ ਦੇ ਨਾਲੋਂ ਮਹਿੰਗੀਆਂ ਦੁਆਵਾਂ ਮਿਲਣਗੀਆਂ। ਜ਼ਿੰਦਗੀ ਚਲਦੇ ਰਹਿਣ ਦਾ ਨਾਮ ਹੈ ਦੋਸਤੋ। ਜਿਸ ਤਰ੍ਹਾਂ ਚੱਲਦਾ ਹੋਇਆ, ਵਗਦਾ ਹੋਇਆ ਪਾਣੀ ਕਦੇ ਮੈਲਾ ਨਹੀਂ ਹੁੰਦਾ, ਕਦੇ ਗੰਦਾ ਨਹੀਂ ਹੁੰਦਾ, ਉਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੈਗੀ ਆ, ਖੁਸ਼ੀ, ਆਨੰਦ ਅਤੇ ਤਰੱਕੀ ਨਾਲ ਭਰਪੂਰ ਹੁੰਦੀ ਹੈ। ਜਿਸ ਤਰ੍ਹਾਂ ਖੜ੍ਹਿਆ ਹੋਇਆ ਪਾਣੀ ਮੁਸ਼ਕ ਜਾਂਦਾ ਹੈ, ਗੰਧਲਾ ਹੋ ਜਾਂਦਾ ਹੈ, ਇਸੇ ਤਰ੍ਹਾਂ ਜੇਕਰ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਰੁਕ ਜਾਈਏ ਤਾਂ ਸਾਡੀ ਜ਼ਿੰਦਗੀ ਮਕਸਦਹੀਣ ਹੋ ਕੇ ਰਹਿ ਜਾਂਦੀ ਹੈ। ਜ਼ਿੰਦਗੀ ਦਾ ਕੋਈ ਉਦੇਸ਼ ਨਹੀਂ ਰਹਿੰਦਾ, ਜ਼ਿੰਦਗੀ ਦਾ ਕੋਈ ਨਿਸ਼ਾਨਾ ਨਹੀਂ ਰਹਿੰਦਾ। ਠੀਕ ਇਸੇ ਤਰ੍ਹਾਂ ਜ਼ਿੰਦਗੀ ਦੇ ਸਫ਼ਰ ਦੇ ਦੌਰਾਨ ਸਾਡਾ ਵਾਹ ਅਨੇਕਾਂ ਅਣਗਿਣਤ ਲੋਕਾਂ ਦੇ ਨਾਲ ਪੈਂਦਾ ਹੈ। ਇਹਨਾਂ ਮਿਲਣ ਵਾਲੇ ਲੋਕਾਂ ਦੀ ਮਦਦ ਕਰਕੇ ਦੇਖੋ। ਤੁਹਾਨੂੰ ਜਦੋਂ ਤੁਸੀਂ ਕਿਸੇ ਲੋੜਵੰਦ ਬੰਦੇ ਦੀ, ਕਿਸੇ ਦੁੱਖਾਂ ਨਾਲ ਘਿਰੇ ਹੋਏ ਇਨਸਾਨ ਦੀ ਮਦਦ ਕਰਦੇ ਹੋ, ਤਾਂ ਉਸ ਦੀਆਂ ਰੂਹ ਤੋਂ ਜੋ ਅਸੀਸਾਂ ਤੁਹਾਨੂੰ ਮਿਲਦੀਆਂ ਹਨ, ਜੋ ਤੁਹਾਨੂੰ ਦੁਆਵਾਂ ਮਿਲਦੀਆਂ ਹਨ, ਉਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਤਾਂ ਉਹ ਦੁਆਵਾਂ ਤੁਹਾਨੂੰ ਕੀ ਹੈ, ਜ਼ਿੰਦਗੀ ਦੇ ਵਿੱਚ ਤਾਰ ਦਿੰਦੀਆਂ ਹਨ। ਜ਼ਿੰਦਗੀ ਨੂੰ ਖੁੱਲ੍ਹ ਦਿਲੀ ਨਾਲ ਜੀਓ। ਜਿਸ ਤਰ੍ਹਾਂ ਖੁੱਲ੍ਹਿਆ ਹੋਇਆ ਅਸਮਾਨ, ਜਿਹਦੇ ਵਿੱਚ ਅਸੀਂ ਬਾਹਾਂ ਫੈਲਾ ਕੇ ਜਿਹੜਾ ਹੈਗਾ ਆਪਦੇ ਆਪ ਨੂੰ, ਜਿਹੜਾ ਆਪਦੀ ਜ਼ਿੰਦਗੀ ਨੂੰ ਖੋਲ੍ਹ ਸਕਦੇ ਹਾਂ, ਆਪਦੀ ਜ਼ਿੰਦਗੀ ਨੂੰ ਵਿਸਤਾਰ ਪੂਰਵਕ ਵਿਖਾ ਸਕਦੇ ਹਾਂ, ਉਸੇ ਤਰ੍ਹਾਂ ਜ਼ਿੰਦਗੀ ਨੂੰ ਖੁੱਲ੍ਹ ਦਿਲੀ ਨਾਲ ਜੀਣਾ ਚਾਹੀਦਾ ਹੈ। ਛੋਟਿਆਂ ਛੋਟਿਆਂ ਜੋੜ ਘਟਾਵਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਹੈ। ਛੋਟੇ ਛੋਟੇ ਮਾਪ ਤੋਲਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਤੰਗ ਦਿਲੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਧੰਨਵਾਦ।